ਆ ਲੈ ਫੜ ਭੈਣ ਪੈਸੇ ਤੇ ਇਹਨਾਂ ਨੂੰ ਫਟਾਫਟ ਪਰਸ 'ਚ ਪਾ ਲਾ, ਤੇ ਇਹ ਗੱਲ ਤੇਰੇ ਤੇ ਮੇਰੇ ਵਿੱਚ ਰਹਿਣੀ ਚਾਹੀਦੀ ਆ, ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਮੈਂ ਤੈਨੂੰ ਪੈਸੇ ਦਿੱਤੇ ਆ।
ਕੋਈ ਗੱਲ ਨਹੀਂ ਭੈਣ, ਤੂੰ ਫਿਕਰ ਨਾ ਕਰ, ਇਹ ਗੱਲ ਤੇਰੇ ਤੇ ਮੇਰੇ ਵਿੱਚ ਹੀ ਰਹੇਗੀ।
ਠੀਕ ਆ।
ਮੰਮੀ ਜੀ।
ਹਾਂ ਪੁੱਤ।
ਮੈਨੂੰ ਰੁਪਈਆ ਵੀਹ ਹਜ਼ਾਰ ਦਿਓ ਤੇ ਮੈਂ ਜਾ ਕੇ ਤੇ ਬੱਤੀ ਦਾ ਬਿੱਲ ਤਾਰਵਾਂ।
ਵੇ ਪੁੱਤ, ਮੇਰੇ ਕੋਲ ਬਸ ਲਿਮਟ ਵਾਲੇ ਪੈਸੇ ਆ, ਹੋਰ ਹੈ ਨਹੀਂ ਮੇਰੇ ਕੋਲ ਪੈਸਾ ਕੋਈ ਵੀ।
ਮੰਮੀ, ਬਸ ਲਿਮਟ ਵਾਲੇ ਪੈਸੇ ਤੁਹਾਡੇ ਕੋਲ? ਦੁੱਧ ਵੀ ਡੇਅਰੀ ਤੇ ਪੈਂਦਾ ਆ, ਅਸੀਂ ਵੀ ਆਪਣੀਆਂ ਤਨਖਾਹਾਂ ਲੈ ਕੇ ਤੁਹਾਨੂੰ ਦਿੰਨੇ ਆ, ਸਾਰੇ ਪੈਸੇ ਤੁਹਾਡੇ ਕੋਲ ਹੀ ਆਉਂਦੇ ਆ, ਤੇ ਫਿਰ ਪੈਸੇ ਇੰਨੇ ਕਿੱਧਰ ਗਏ?
ਵੇ ਕਹਿਣਾ ਸੌਖਾ ਆ, ਪਰ ਕਬੀਲਦਾਰੀ ਚਲਾਉਣੀ ਪਤਾ ਕਿੰਨੀ ਔਖੀ ਪਈ ਆ। ਤੁਸੀਂ ਤੇ ਝੱਟ ਮੂੰਹ ਚੁੱਕ ਕੇ ਕਹਿ ਦਿੰਦੇ ਜੇ ਵੀ ਇੰਨੇ ਪੈਸੇ ਕਿੱਥੇ ਗਏ ਆ। ਤੁਹਾਨੂੰ ਪਤਾ ਵਾ ਆ ਨਿੱਕੇ ਨਿੱਕੇ ਖਰਚਿਆਂ ਤੇ ਕਿੰਨੇ ਪੈਸੇ ਨਿਕਲ ਜਾਂਦੇ ਆ?
ਮੰਮੀ, ਛੋਟੇ-ਮੋਟੇ ਖਰਚੇ ਨੂੰ ਆਪਾਂ ਲੈਂਦੇ ਕੀ ਆ? ਸੌਦਾ ਤੁਹਾਨੂੰ ਮੈਂ ਸਾਰਾ ਨਗਦ ਲਿਆ ਕੇ ਦੇ ਦਿੰਦਾ ਆ, ਤੇ ਫਿਰ ਇੰਨੇ ਪੈਸੇ ਕਿੱਥੇ ਜਾਂਦੇ ਆ?
ਵੇ ਲੀੜਾ ਕੱਪੜਾ ਨਹੀਂ ਲਿਆਉਣਾ ਹੁੰਦਾ? ਅੱਜ ਕੱਲ ਤਾਂ ਚੁੰਨੀ ਵੀ ਪੰਜ ਸੌ ਰੁਪਏ ਦੀ ਆਉਂਦੀ ਆ।
ਮੰਮੀ, ਕਾਹਤੋਂ ਇੰਨੀਆਂ ਇੰਨੀਆਂ ਮਹਿੰਗੀਆਂ ਚੁੰਨੀਆਂ ਲੈਂਦੀਆਂ ਜੇ? ਤੁਸੀਂ ਕਿਹੜਾ ਇੰਨੀਆਂ ਮਹਿੰਗੀਆਂ ਚੁੰਨੀਆਂ ਲੈ ਕੇ ਤੇ ਰੋਜ਼ ਵਿਆਹ ਜਾਣਾ ਹੁੰਦਾ ਆ?
ਵੇ ਪਹਿਲਾਂ ਤੇਰੇ ਪਿਓ ਨੇ ਨੀ ਮੈਨੂੰ ਲੀੜਾ ਕੱਪੜਾ ਚੱਜ ਦਾ ਪਾਉਣ ਦਿੱਤਾ, ਤੇ ਹੁਣ ਮੈਨੂੰ ਤੁਸੀਂ ਨਾ ਪਾਉਣ ਦਿਓ। ਤੁਸੀਂ ਤੇ ਸਾਰੇ ਟੱਬਰ ਨੇ ਰਲ ਮਿਲ ਕੇ ਮੇਰਾ ਲਹੂ ਪੀਤਾ ਆ।
ਮੰਮੀ, ਕੀ ਲਹੂ ਪੀਤਾ ਅਸੀਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੰਨੇ ਪੈਸੇ ਜਾਂਦੇ ਕਿੱਧਰ ਆ। ਤੁਸੀਂ ਇਦਾਂ ਕਰੋ, ਮੈਨੂੰ ਨਾ ਦੁੱਧ ਵਾਲੀ ਡੈਰੀ ਲਿਆ ਕੇ ਵਿਖਾ ਲਓ ਤੇ ਮੈਂ ਦੁੱਧ ਦਾ ਵੀ ਹਿਸਾਬ ਕਰਕੇ ਵੇਖਾਂ ਵੀ ਐਤਕਾਂ ਮਹੀਨੇ ਦੇ ਵਿੱਚ ਪੈਸੇ ਕਿੰਨੇ ਬਣੇ ਆ।
ਲੈ ਆਉਣੀ ਆ ਡੈਰੀ, ਵੇਖ ਲੈ ਤੂੰ ਵੀ ਦੁੱਧ ਦਾ ਹਿਸਾਬ ਲਾ ਕੇ। ਆ ਲੈ ਫੜ ਲੈ ਡੈਰੀ ਤੇ ਕਰ ਲੈ ਤੂੰ ਜਿਹੜਾ ਹਿਸਾਬ ਕਰਨਾ ਆ।
ਹਿਸਾਬ ਕੀ ਕਰਨਾ ਆ? ਆ ਤੁਹਾਡੇ ਸਾਹਮਣੇ ਤੇ ਲਿਖਿਆ ਪਿਆ ਮੰਮੀ ਵੀ ਅੱਸੀ ਹਜ਼ਾਰ ਦਾ ਪਿਛਲੇ ਮਹੀਨੇ ਦੇ ਵਿੱਚ ਦੁੱਧ ਪਿਆ ਆ, ਤੇ ਅੱਸੀ ਹਜ਼ਾਰ ਰੁਪਇਆ ਮੰਮੀ ਥੋੜਾ ਨਹੀਂ ਹੁੰਦਾ। ਅੱਸੀ ਹਜ਼ਾਰ ਦੇ ਅਸੀਂ ਆਲੂ ਗੰਢੇ ਲੈ ਕੇ ਖਾ ਲਏ ਆ।
ਅੱਛਾ, ਹੁਣ ਫਿਰ ਇਹ ਕਹਿ ਦੇ ਵੀ ਪੈਸੇ ਮਾਤਾ ਨੇ ਲੁਕਾ ਲਏ ਆ।
ਮੰਮੀ, ਫੇਰ ਇਹ ਪੈਸੇ ਲੁਕਾਉਣ ਵਾਲੀ ਗੱਲ ਹੀ ਹੋਈ। ਤੁਹਾਨੂੰ ਤੇ ਆਪ ਨੂੰ ਨਹੀਂ ਪਤਾ ਵੀ ਮੈਂ ਇੰਨੇ ਪੈਸੇ ਕਿੱਥੇ ਖਰਚਦੀ ਆ ਤੇ ਕਿੱਥੇ ਨਹੀਂ, ਤੇ ਤੁਸੀਂ ਤੇ ਮੈਨੂੰ ਪਾਗਲ ਬਣਾਈ ਜਾਣ ਡੇ ਜੇ।
ਨਾ ਚੁੱਪ ਕਰ ਜੋ, ਐਵੇਂ ਕਲੇਸ਼ ਨਾ ਕਰੋ। ਪੈਸੇ ਤੇ ਹੱਥਾਂ ਦੀ ਮੈਲ ਆ, ਆਪੇ ਦੁਬਾਰਾ ਬਣ ਜਾਣਗੇ।
ਆਹੋ, ਹੁਣ ਤੈਨੂੰ ਪੈਸੇ ਹੱਥਾਂ ਦੀ ਮੈਲ ਲੱਗਦੀ ਆ। ਪਹਿਲਾਂ ਤਾਂ ਮੁੰਡੇ ਨੂੰ ਲੁੱਤੀਆਂ ਲਾਈ ਜਾਨੀ ਹਾਂ ਜਿਵੇਂ ਪੈਸੇ ਮਾਤਾ ਖਾਂਦੀ ਹੋਵੇ।
ਬਸ ਕਰ ਜਾਓ ਮੰਮੀ ਜੀ, ਇੰਨੇ ਪੈਸੇ ਪਤਾ ਨਹੀਂ ਤੁਸੀਂ ਕਿੱਥੇ ਵਰਤ ਲਏ ਆ, ਤੇ ਹੁਣ ਤੁਸੀਂ ਮੈਨੂੰ ਦੱਸਣ ਨਹੀਂ ਡੇ। ਅੱਜ ਤੋਂ ਬਾਅਦ ਨਾ ਤੁਹਾਨੂੰ ਕਬੀਲਦਾਰੀ ਚਲਾਉਣ ਦੀ ਕੋਈ ਲੋੜ ਨਹੀਂ ਹੈਗੀ, ਮੈਂ ਆਪੇ ਚਲਾ ਲਾਂਗਾ।
ਆਹੋ, ਸਾਰੀ ਉਮਰ ਮੈਂ ਸਾਂਭਦੀ ਰਹੀ ਕਬੀਲਦਾਰੀ, ਹੁਣ ਤੂੰ ਵੱਡਾ ਹੋ ਗਿਆ ਮੈਨੂੰ ਗੱਲਾਂ ਕਰਨ ਵਾਲਾ। ਮੇਰੇ ਕੋਲ ਜੋ ਕੁਝ ਹੈਗਾ ਨਾ ਮੈਂ ਲਿਆ ਕੇ ਫੜਾ ਦਿੰਨੀ ਆ ਤੁਹਾਨੂੰ, ਸਾਂਭੋ ਤੁਸੀਂ ਆਪਣੀ ਕਬੀਲਦਾਰੀ।
ਲਿਆਓ ਲਿਆਓ, ਫੜਾ ਦਿਓ ਤੁਸੀਂ।
ਆ ਲੈ ਫੜ ਆਪਣੇ ਪੈਸੇ ਤੇ ਸਾਂਭੋ ਆਪਣੀਆਂ ਕਬੀਲਦਾਰੀਆਂ। ਮੈਂ ਕੋਈ ਠੇਕਾ ਨਹੀਂ ਲਿਆ ਬੁੱਢੇ ਬਾਰੇ ਤੁਹਾਡੀਆਂ ਕਬੀਲਦਾਰੀਆਂ ਸਾਂਭਣ ਦਾ ਤੇ ਨਾਲੇ ਤੁਹਾਡੇ ਕੋਲ ਗੱਲਾਂ ਕਰਵਾਉਣ ਦਾ।
ਬਸ ਕਰ ਜਾਓ ਮੰਮੀ ਜੀ, ਇਹੋ ਜਿਹੀਆਂ ਗੱਲਾਂ ਕਰਕੇ ਨਾ ਮੇਰਾ ਹੋਰ ਬੀਪੀ ਨਾ ਵਧਾਓ ਤੁਸੀਂ। ਇਹ ਤੁਹਾਨੂੰ ਵੀ ਪਤਾ ਆ ਵੀ ਪੈਸੇ ਤੁਸੀਂ ਕਿਤੇ ਨਾ ਕਿਤੇ ਵਰਤ ਲਏ ਆ, ਤੇ ਹੁਣ ਤੁਸੀਂ ਇਸ ਗੱਲ ਨੂੰ ਮੰਨਣ ਨਹੀਂ ਡੇ। ਤੂੰ ਮੇਰੇ ਸਰਾਣੇ ਕੀ ਖਲੋਤੀ ਆ? ਆ ਲੈ ਫੜ ਪੈਸੇ ਤੇ ਇਹਨਾਂ ਨੂੰ ਜਿੰਦਰਾ ਲਾ ਕੇ ਨਾ ਤੇ ਅਲਮਾਰੀ ਦੇ ਵਿੱਚ ਰੱਖ ਲਾ, ਤੇ ਅੱਜ ਤੋਂ ਬਾਅਦ ਘਰ ਦੇ ਵਿੱਚ ਜਿੰਨੇ ਵੀ ਖਰਚੇ ਹੋਇਆ ਕਰਨਗੇ ਨਾ, ਸਾਰਾ ਹਿਸਾਬ ਕਿਤਾਬ ਡਾਇਰੀ ਦੇ ਉੱਤੇ ਲਿਖਣਾ ਆ, ਤੇ ਅੱਗੇ ਤੋਂ ਬਾਅਦ ਨਾ ਪੈਸਿਆਂ ਨੂੰ ਲੈ ਕੇ ਘਰ ਦੇ ਵਿੱਚ ਮੈਨੂੰ ਕੋਈ ਕਲੇਸ਼ ਨਹੀਂ ਚਾਹੀਦਾ।
ਨਹੀਂ ਹੁਣ ਤੂੰ ਹੋ ਜਾ ਵੱਡੀ, ਕਬੀਲਦਾਰੀ ਜੋ ਤੈਨੂੰ ਮਿਲ ਗਈ ਆ, ਅੰਦਰੋਂ ਅੰਦਰੀ ਤੇ ਤੂੰ ਇਹੋ ਕੁਝ ਹੀ ਚਾਹੁੰਦੀ ਹਾਂ।
ਆ ਪਈ ਜੇ ਡਾਇਰੀ, ਸਾਂਭ ਕੇ ਰੱਖ ਲਓ ਇਹਨੂੰ।
ਹਾਏ ਰੱਬਾ, ਮੈਂ ਤੇ ਆਪਣੀ ਬੜੀ ਬਦਨਾਮੀ ਕਰਵਾ ਲਈ। ਮੈਂ ਤੇ ਆਪਣੇ ਪੁੱਤ ਨਾਲ ਹੀ ਠੱਗੀ ਮਾਰ ਲਈ ਆਪਣੀ ਭੈਣ ਦੀ ਖਾਤਰ। ਉਹ ਸਾਰੇ ਪੈਸੇ ਕਮਾ ਕੇ ਲਿਆ ਕੇ ਤੇ ਮੇਰੀ ਤਲੀ ਤੇ ਰੱਖਦਾ ਹੁੰਦਾ ਸੀ ਤੇ ਮੇਰੇ ਕੋਲ ਕਦੀ ਹਿਸਾਬ ਨਹੀਂ ਮੰਗਦਾ ਹੁੰਦਾ। ਬਸ ਇੱਕ ਵਾਰੀ ਹੁਣ ਜਿਹੜੀ ਗਲਤੀ ਮੇਰੇ ਕੋਲ ਆਪਣੀ ਜ਼ਿੰਦਗੀ 'ਚ ਹੋ ਗਈ ਆ ਨਾ, ਇਹ ਮੈਂ ਦੁਬਾਰਾ ਗਲਤੀ ਨਹੀਂ ਕਰਨੀ। ਨਾ ਮੈਂ ਰਿਸ਼ਤੇਦਾਰੀ 'ਚ ਕਿਸੇ ਨੂੰ ਪੈਸਾ ਦੇਣਾ ਤੇ ਨਾ ਮੈਂ ਲੈਣਾ। ਹੁਣ ਜਿਹੜਾ ਵੀ ਕੰਮ ਮੈਂ ਕਰਾਂਗੀ ਨਾ, ਆਪਣੇ ਮੁੰਡੇ ਨੂੰ ਪੁੱਛ ਕੇ ਹੀ ਕਰਨਾ।